ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲੇਰਾਂ ਵਾਲੇ ਸੰਤ ਮਹਾਂਪੁਰਸ਼ ਨੰਦ ਸਿੰਘ ਮਹਾਂਪੁਰਸ਼ਾਂ ਕੋਲ ਇੱਕ ਸਰੀਰ ਆਇਆ ਆਪਣੀ ਹੱਡ ਬੀਤੀ ਲੈ ਕੇ। ਕਹਿਣ ਲੱਗਿਆ, ਸੰਤ ਮਹਾਂਪੁਰਸ਼ ਜੀ, ਮੇਰੇ ਘਰ ਅੱਤ ਦੀ ਗਰੀਬੀ ਹੈ, ਅੱਤ ਦੀ ਤੰਗੀ ਹੈ, ਮੇਰਾ ਕਾਰੋਬਾਰ ਬਿਲਕੁਲ ਠੱਪ ਹੋ ਗਿਆ ਹੈ। ਮੈਂ ਤਾਂ ਬਸ ਇੱਕ ਮੰਗਦਾ ਨਹੀਂ ਹੈ, ਬਾਕੀ ਕੋਈ ਕਸਰ ਨਹੀਂ ਹੈ। ਆਪਣੀ ਹੱਡ ਬੀਤੀ ਕਲੇਰਾਂ ਵਾਲੇ ਸੰਤ ਮਹਾਂਪੁਰਸ਼ਾਂ ਕੋਲ ਰੱਖੀ ਤਾਂ ਸੰਤ ਮਹਾਂਪੁਰਸ਼ ਜੀ ਕਹਿੰਦੇ, ਭਾਈ ਬਾਣੀ ਪੜ੍ਹ, ਸਿਮਰਨ ਕਰ, ਸੇਵਾ ਕਰ। ਜਿਵੇਂ ਜਿਵੇਂ ਸੇਵਾ ਦੇ ਗੁਣ ਤੇਰੇ ਵੱਧਦੇ ਜਾਣਗੇ, ਕਰਮ ਵੱਧਦੇ ਜਾਣਗੇ, ਸਿਮਰਨ ਦੇ ਕਰਮ ਬਣਨੇ ਸ਼ੁਰੂ ਹੋ ਜਾਣਗੇ, ਤੇਰੀ ਜਿਹੜੀ ਇਹ ਗਰੀਬੀ ਦੂਰ ਹੋ ਜਾਊਗੀ, ਮਾੜੇ ਕਰਮ ਤੇਰੇ ਮਿਟਣ ਲੱਗ ਜਾਣਗੇ, ਚੰਗੇ ਕਰਮ ਤੇਰੇ ਬਣਨ ਲੱਗ ਜਾਣਗੇ। ਉਹ ਕਹਿਣ ਲੱਗਿਆ, ਮਹਾਂਪੁਰਸ਼ ਜੀ, ਫਿਰ ਤਾਂ ਬਹੁਤ ਸਮਾਂ ਲੱਗ ਜਾਊਗਾ, ਮੈਨੂੰ ਤਾਂ ਕੋਈ ਸ਼ੋਰਟਕੱਟ ਰਸਤਾ ਦੱਸੋ ਜਿਹਦੇ ਨਾਲ ਛੇਤੀ ਕੋਈ ਹੱਲ ਨਿਕਲ ਸਕੇ। ਸੰਤ ਮਹਾਂਪੁਰਸ਼ ਜੀ ਕਹਿਣ ਲੱਗੇ, ਭਾਈ ਇੱਕ ਰਸਤਾ ਤਾਂ ਹੈਗਾ, ਜੇ ਤੂੰ ਚੱਲ ਪਵੇਂਗਾ ਤਾਂ। ਇਸ ਰਸਤੇ 'ਤੇ ਚੱਲਣਾ ਥੋੜ੍ਹਾ ਕਠਿਨ ਹੈ। ਉਹ ਕਹਿੰਦਾ, ਗਰੀਬੀ ਨਾਲੋਂ ਤੰਗੀ ਤਾਂ ਕੋਈ ਵੀ ਨਹੀਂ, ਇਸ ਤੋਂ ਜ਼ਿਆਦਾ ਔਖਿਆਈ ਤਾਂ ਕਿਤੇ ਵੀ ਨਹੀਂ ਜਿਹੜੀ ਅੱਜ ਦੇ ਸਮੇਂ ਸਾਡੇ ਘਰ ਚੱਲੀ ਜਾ ਰਹੀ ਨੇ। ਮੈਂ ਸਭ ਕਰ ਲੂੰਗਾ, ਪਰ ਮੇਰੇ ਘਰੋਂ ਗਰੀਬੀ ਅਤੇ ਤੰਗੀ ਜਾਣੀ ਚਾਹੀਦੀ ਹੈ, ਮੇਰਾ ਕਾਰੋਬਾਰ ਚੱਲਣਾ ਚਾਹੀਦਾ ਹੈ। ਉਹ ਅੰਦਰੋਂ ਇੰਨਾ ਟੁੱਟਿਆ ਹੋਇਆ ਸੀ, ਬਹੁਤ ਹੀ ਵੈਰਾਗਮਈ ਸੀ। ਮੈਂ ਬਹੁਤ ਥਾਵਾਂ 'ਤੇ ਗਿਆ, ਪਰ ਕਿਤੇ ਮੇਰੀ ਬਾਂਹ ਨਹੀਂ ਫੜੀ, ਕਿਤੋਂ ਮੇਰੀ ਮੁਸ਼ਕਲ ਦਾ ਹੱਲ ਨਹੀਂ ਮਿਲਿਆ। ਸੰਤ ਮਹਾਂਪੁਰਸ਼ ਜੀ ਕਹਿਣ ਲੱਗੇ, ਭਾਈ ਫਿਰ ਤੂੰ ਜੇ ਕਰ ਲਏਗਾ ਤਾਂ ਤੈਨੂੰ 2 ਵਜੇ ਉੱਠਣਾ ਪਊਗਾ। 2 ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ, 2:30 ਵਜੇ ਨੂੰ ਇਸ਼ਨਾਨ ਪਾਣੀ ਹੋ ਜਾਊਗਾ। ਫਿਰ ਤੂੰ ਅੱਧਾ ਘੰਟਾ ਆਪਣੇ ਪਿੰਡ ਦੀਆਂ ਗਲੀਆਂ ਦੇ ਵਿੱਚ ਘਰ ਘਰ ਦੇ ਅੱਗੇ ਜਾ ਕੇ ਇਹ ਕਹਿਣਾ ਹੈ, ਉੱਠ ਨਾਮ ਜਿੰਦੜੀਏ ਜਪ, ਤੇਰਾ ਨਾਮ ਜਪਣ ਦਾ ਵੇਲਾ। ਇਹ ਹੋਕਾ ਦੇਣਾ ਹੈ ਘਰ ਘਰ 'ਤੇ ਜਾ ਕੇ। ਜਦੋਂ ਤੂੰ ਇਹ ਹੋਕਾ ਦੇਵੇਂਗਾ, ਕਈ ਤਾਂ ਤੇਰੇ ਤੋਂ ਤੰਗ ਆਉਣਗੇ ਅਤੇ ਕਈ ਤੇਰੀ ਇਹ ਗੱਲ ਸੁਣ ਕੇ ਉਹ ਗੁਰੂ ਦੇ ਲੜ ਲੱਗ ਜਾਣਗੇ। ਜਿਵੇਂ ਜਿਵੇਂ ਤੇਰੀ ਕੋਈ ਗੱਲ ਸੁਣ ਕੇ ਗੁਰੂ ਦੇ ਲੜ ਲੱਗਣਗੇ, ਤੇਰੇ ਕਹੇ ਤੋਂ ਤੇਰੀ ਕਰਮ ਬਣਨੇ ਸ਼ੁਰੂ ਹੋ ਜਾਣਗੇ, ਜਿਹੜੇ ਮਾੜੇ ਕਰਮ ਆ ਉਹ ਘਟਣ ਲੱਗ ਜਾਣਗੇ ਅਤੇ ਤੇਰਾ ਕਾਰੋਬਾਰ ਚੱਲ ਪਊਗਾ। ਫੇਰ ਭਾਈ 3 ਵਜੇ ਤੂੰ ਘਰੇ ਆਉਣਾ, 3 ਵਜੇ ਤੋਂ ਲੈ ਕੇ 2.5 ਘੰਟੇ ਫੇਰ ਤੂੰ ਮੂਲ ਮੰਤਰ ਦਾ ਜਾਪ ਕਰਨਾ ਹੈ, ਸਿਮਰਨ ਕਰਨਾ ਹੈ। ਇਹ ਕਰ ਲਏਗਾ ਤਾਂ ਤੇਰੀ ਬਹੁਤ ਹੀ ਛੇਤੀ ਤੇਰਾ ਕਾਰੋਬਾਰ ਚੱਲ ਪਊਗਾ।
ਉਹ ਕਹਿੰਦਾ ਮੈਂ ਕਰ ਲੂੰਗਾ, ਮੈਂ ਇਹ ਸਭ ਕੁਛ ਕਰ ਲੂੰਗਾ। ਉਹਨੇ ਨਿਯਮ ਬਣਾ ਲਿਆ। ਅੱਜ ਵੀ ਸੰਤ ਮਹਾਂਪੁਰਸ਼ ਜੀ ਆਪਦੀ ਕਥਾ ਵਿੱਚ ਦੱਸਦੇ ਨੇ ਕਿ ਅੱਜ ਵੀ ਉਸ ਪਿੰਡ ਦੇ ਵਿੱਚ ਇਹ ਰੀਤ ਚੱਲੀ ਜਾ ਰਹੀ, ਅੱਜ ਵੀ ਉਹਨਾਂ ਦਾ ਪਰਿਵਾਰ ਇਹ ਰੀਤ ਚਲਾ ਰਿਹਾ ਹੈ। ਬਜ਼ੁਰਗ ਹੋ ਗਏ ਨੇ ਜਿਹੜੇ ਇਹ, ਜਦੋਂ ਉਹਨਾਂ ਨੇ ਕੰਮ ਸਟਾਰਟ ਕੀਤਾ ਸੀ, ਹੁਣ ਉਹ ਕਹਿੰਦੇ ਬਜ਼ੁਰਗ ਅਵਸਥਾ ਦੇ ਵਿੱਚ ਹੈ, ਪਰ ਅੱਗੇ ਉਹਨਾਂ ਦਾ ਪਰਿਵਾਰ ਇਹ ਅੱਜ ਵੀ ਉਹ ਨਿਯਮ, ਉਹ ਪਿੰਡ ਦੇ ਵਿੱਚ ਹੋਕਾ ਦਿੰਦੇ ਨੇ ਅਤੇ ਫੇਰ ਹੋਕਾ ਦੇ ਕੇ ਫੇਰ 2.5 ਘੰਟਿਆਂ ਦਾ ਘਰ ਵਿੱਚ ਸਿਮਰਨ ਕਰਦੇ ਨੇ। ਅਤੇ ਫੇਰ ਕਹਿੰਦੇ ਉਹਨਾਂ ਦਾ ਕਾਰੋਬਾਰ ਇੰਨਾ ਚੱਲਿਆ, ਇੰਨਾ ਚੱਲਿਆ ਕਿ ਅੱਜ ਉਹਨਾਂ ਦੇ ਕੋਲ ਇੰਡੀਆ ਦੇ ਵਿੱਚ ਤਾਂ ਸੰਪਤੀ ਹੋਣੀ ਹੀ ਹੋਣੀ ਹੈ, ਕੈਨੇਡਾ ਵਿੱਚ, ਅਮੈਰੀਕਾ ਵਿੱਚ ਵੀ ਉਹਨਾਂ ਦਾ ਕੰਮ ਫੈਲਿਆ ਹੋਇਆ ਹੈ। ਇੰਨੀ ਬਾਣੀ ਦੇ ਵਿੱਚ ਤਾਕਤ ਹੈ, ਇੰਨੀ ਸ਼ਕਤੀ ਹੈ, ਜੇਕਰ ਕੋਈ ਮਨ ਚਿੱਤ ਲਾ ਕੇ ਗੁਰਬਾਣੀ ਦੇ ਲੜ ਲੱਗ ਜਾਂਦਾ ਹੈ, ਆਪਣਾ ਜੀਵਨ ਸਵਾਰ ਲੈਂਦਾ ਹੈ, ਆਪਣੀਆਂ ਕੁੱਲਾਂ ਸਵਾਰ ਲੈਂਦਾ ਹੈ। ਜਿਸ ਵੀ ਘਰ ਦੇ ਵਿੱਚ ਇੱਕ ਸਰੀਰ ਅੰਮ੍ਰਿਤ ਵੇਲਾ ਸਾਂਭ ਰਿਹਾ ਹੈ, ਉਹ ਘਰ ਬਹੁਤ ਹੀ ਭਾਗਾਂ ਵਾਲਾ ਹੈ। ਉਸ ਦੇ ਘਰ ਗਰੀਬੀ ਕਦੇ ਨਹੀਂ ਆਊਗੀ, ਉਸ ਦਾ ਜਨਮ ਤਾਂ ਸਵਰੇਗਾ ਹੀ, ਉਸਦੇ ਅਗਲਾ ਪਰਿਵਾਰਿਕ ਜੋ ਉਸਦੇ ਘਰ ਵਿੱਚ ਪਰਿਵਾਰ ਨੇ, ਮੈਂਬਰ ਨੇ, ਪੁੱਤਰ ਨੇ, ਧੀਆਂ ਨੇ, ਉਹਨਾਂ ਦੀਆਂ ਜ਼ਿੰਦਗੀਆਂ ਵੀ ਸਵਰ ਜਾਂਦੀਆਂ ਨੇ, ਜਿਨ੍ਹਾਂ ਦੇ ਘਰ ਵਿੱਚ ਇੱਕ ਵੀ ਸਰੀਰ ਪਰਮਾਤਮਾ ਦੀ ਬਾਣੀ ਨਾਲ ਜੁੜਿਆ ਹੈ। ਬਸ ਸਾਰਿਆਂ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਘਰ ਵਿੱਚ ਬਾਣੀ ਪੜ੍ਹੋ, ਅੰਮ੍ਰਿਤ ਵੇਲਾ ਸਾਂਭੋ, ਆਪਣਾ ਜੀਵਨ ਸਵਾਰੋ, ਆਪਣੇ ਬੱਚਿਆਂ ਦਾ ਸਵਾਰੋ। ਇਸ ਨਰਕ ਭਰੀ ਜ਼ਿੰਦਗੀ 'ਚ ਦੁਬਾਰਾ ਦੁਬਾਰਾ ਆਉਣ ਨਾਲੋਂ ਆਪਣਾ ਕਿ ਇੱਕ ਹੀ ਜਨਮ ਵਿੱਚ ਆਪਣਾ ਜੀਵਨ ਸਵਾਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।